ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਸ਼ਿਵ ਦੇ ਵਾਲੇ ਪਾਸੇ ਨੂੰ ਫਿਰੋਜ਼ਪੁਰ ਸਟਾਰਟ ਹੋ ਜਾਂਦਾ, ਅੱਗੇ ਮੁੱਦਕੀ ਆ ਜਾਂਦਾ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੇ ਮੇਨ ਚਿੱਟੀ ਪੱਟੀ ਵਾਲੇ ਰੋਡ ਤੇ ਬਾਈ ਹੁਣਾਂ ਦਾ ਪਿੰਡ ਹੈ ਮਾਹਲਾ ਕਲਾਂ। ਵੱਡਾ ਮਾਹਲਾ ਵੀ ਕਹਿ ਦਿੰਦੇ ਆ ਤੇ ਮਾਹਲਾ ਕਲਾਂ ਵੀ ਕਹਿ ਦਿੰਦੇ ਆ, ਨਾਲ ਛੋਟਾ ਮਾਹਲਾ। ਮੇਨ ਰੋਡ ਤੇ ਉੱਪਰ ਵਸਿਆ ਹੋਇਆ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਦੇ ਆ। ਲਗਭਗ 7-8 ਦੇ ਕਰੀਬ ਟੋਟਲ ਪਸ਼ੂ ਹੋਣੇ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਡੱਬੀ ਵਹਿੜ ਵੇਖ ਰਹੇ ਆ, ਸੋਹਣੀ ਵੱਛੀ ਆ, ਵੱਡੀ ਆ, ਚੰਗੇ ਦੁੱਧ ਵਾਲੀ ਵੀਰ ਦੱਸਦਾ, ਬਾਕੀ ਹਵਾਨਾ ਹੀ ਦੱਸਦਾ, ਕਰਮਾਂ ਵਾਲੀ ਦੁੱਧ ਵਾਲੀ ਵੱਛੀ ਆ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦੀ।
ਬਲਕਾਰ ਸਿੰਘ, ਪਿੰਡ ਮਾਹਲਾ ਕਲਾਂ ਜੀ।
ਮੋਬਾਈਲ ਨੰਬਰ ਦੱਸ ਦੀ।
85679 24726।
ਇੱਕ ਵਾਰੀ ਫੇਰ ਦੱਸ ਦੀ।
85679 24726।
ਮੁੱਦਕੀ ਕਿੰਨੀ ਵਾਟ ਬਾਈ ਇੱਥੋਂ?
5 ਕਿਲੋਮੀਟਰ ਹੈ ਮੁੱਦਕੀ।
ਬਾਘਾ ਪੁਰਾਣਾ?
ਬਾਘਾ ਪੁਰਾਣਾ 17 ਕਿਲੋਮੀਟਰ ਹੈ।
ਕਿੰਨਵਾਂ ਸੂਆ ਬਾਈ ਵੱਛੀ?
ਇਹ ਤੀਜੇ ਸੂਏ ਸੂਣਾ ਜੀ ਇਹਨੇ।
ਆਪਣੇ ਘਰ ਦੀ ਆ?
ਘਰ ਦੀ।
ਦੂਜੇ ਸੂਏ ਕਿੰਨਾ ਕੁ ਦੁੱਧ ਚੋਇਆ?
23 ਤੋਂ 24 ਲੀਟਰ ਦੁੱਧ ਦਿੱਤਾ ਸੀ ਦੂਜੇ ਸੂਏ।
ਦੂਜੇ ਸੂਏ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਜੀ 12 ਤਰੀਕ ਨੂੰ ਦਿਨ ਪੂਰੇ ਆ।
12 ਤਰੀਕ ਨੂੰ।
ਹਾਂਜੀ।
ਠੀਕ ਹੈ ਜੀ, 7-8 ਦਿਨ ਲੈ ਜੂ।
ਯਾਨੀ ਹਾਂਜੀ, ਹਫਤਾ ਕੁ ਲੈ ਜੂ।
ਠੀਕ ਹੈ ਜੀ। ਤੁਸੀਂ ਇੱਕ ਗੱਲ ਹੋਰ ਆਫ ਕੈਮਰਾ ਦੱਸ ਦੀ, ਬੀਮਾ ਹੋਇਆ ਵੇ ਇਹਦਾ?
ਹਾਂਜੀ, ਬੀਮਾ ਹੋਇਆ ਜੀ ਇਹਦਾ, 3 ਸਾਲ ਦਾ ਬੀਮਾ ਹੋਇਆ ਹਜੇ, ਦਸੰਬਰ 25 ਤੱਕ ਬੀਮਾ ਹਜੇ ਵੈਲਿਡ ਹੈ ਇਹਦਾ।
3 ਸਾਲ ਦਾ ਬੀਮਾ ਹੋਇਆ ਸੀ ਦਸੰਬਰ ਦੀ 25 ਤਰੀਕ ਤੱਕ?
ਨਹੀਂ ਨਹੀਂ, 2025 ਦਸੰਬਰ ਤੱਕ ਜੀ।
ਦਸੰਬਰ ਤੱਕ।
ਲਾਸਟ 25 ਤੱਕ ਵੈਲਿਡ ਹੈ ਜੀ।
ਲਾਸਟ 25 ਤੱਕ। ਠੀਕ ਹੈ ਜੀ। ਕੱਢੀਏ ਬਾਹਰ ਨੂੰ, ਤੋਰ ਕੇ ਥਣ ਹਵਾਨਾ ਵਿਖਾ ਦਈਏ। ਹੱਥੀਂ ਚਵਾਈ ਕਰਦੇ ਸੀ ਕਿ ਮਸ਼ੀਨ ਤੇ ਬਾਈ?
ਹੱਥੀਂ ਚਵਾਈ ਕਰਦੇ ਸੀ।
ਦੋਸਤੋ, ਬੀਮਾ ਵੀਰ ਦੱਸਦਾ ਕਿ 3 ਸਾਲ ਦਾ ਕਰਾਇਆ ਸੀ ਵਹਿੜ ਦਾ, ਬੀਮਾ ਹਜੇ ਪਿਆ। ਉਹ ਵੀਰ ਨੇ ਤੁਹਾਨੂੰ ਡੇਟ ਦੱਸ ਹੀ ਦਿੱਤੀ ਆ। ਬਾਕੀ ਗੱਲਾਂ ਬਾਤਾਂ ਵੀਰ ਨਾਲ ਤੁਸੀਂ ਫੋਨ ਤੇ ਕਰ ਲਿਓ ਜਾਂ ਵੀਰ ਦੇ ਘਰੇ ਆਇਓ। ਤੀਜੇ ਸੂਏ ਸੂੰਦੀ ਹੈ। ਜੇ ਇੱਥੇ ਕੋਈ ਵਪਾਰੀ ਭੈਣ ਭਰਾ ਹੁੰਦਾ, ਉਹ ਦੂਜਾ ਸੂਆ ਵੀ ਕਹਿ ਦਿੰਦੇ, ਉਹ ਤਾਂ ਪੰਜਵੇਂ ਵਾਲੇ ਨੂੰ ਵੀ ਦੂਜਾ ਸੂਆ ਕਹਿ ਦਿੰਦੇ ਆ। ਵਧੀਆ ਗੱਲ ਆ, ਇਮਾਨਦਾਰੀ ਨਾਲ ਵੀਰ ਨੇ ਸਹੀ ਸੂਆ ਦੱਸਿਆ, ਤੀਜਾ ਸੂਆ, ਵਜਨ ਬਹੁਤ ਹੈ। 23-24 ਲੀਟਰ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਦੇ ਥੱਲੋਂ ਮੈਂ ਚੋਇਆ। ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਇੱਕ ਹਫਤਾ ਬਾਈ ਦੱਸਦਾ ਹਜੇ ਲੈ ਜੂ।
5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਵੱਛੀ, ਲੇਵਾ ਲਾਊ ਬਹੁਤ, ਬਾਕੀ ਤਿਆਰੀ ਹਵਾਨੇ ਦੀ ਬਹੁਤ ਹੈ। 17-18 ਕਿਲੋ ਦੁੱਧ ਵਾਲਾ ਹਵਾਨਾ ਤਾਂ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ। ਬਾਕੀ ਹਜੇ ਇੱਕ ਹਫਤਾ ਪਿਆ, ਡੇਟ ਮੁਤਾਬਕ ਕੱਚੀ ਹੈ। ਆ ਤੁਸੀਂ ਵੇਖ ਸਕਦੇ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਹਫਤੇ ਦੀ ਕੱਚੀ ਮੰਨ ਲਓ। ਬਾਕੀ ਗਰਮੀ ਹੈ, ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਕੱਦ ਵੱਡਾ, ਵਜਨ ਬਹੁਤ ਆ, ਸੀਲ ਸਾਊ ਫੁੱਲ ਹੈ। ਹੱਥੀਂ ਬਾਈ ਦੱਸਦਾ ਕਿ ਚਵਾਈ ਕਰਦੀ ਸੀ ਇਹਦੀ, ਥਣ ਚਾਰ ਹੀ ਹੈ, ਹੱਥੀਂ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਫੁੱਲ ਆ, ਤੁਸੀਂ ਵੇਖ ਸਕਦੇ। ਮਾਰਦੇ ਬਾਈ ਹੱਥ ਇੱਕ ਵਾਰੀ ਫੇਰ। ਫੁੱਲ ਸੀਲ ਸਾਊ, ਤੀਜਾ ਸੂਆ, ਡੱਬੀ ਵੱਛੀ, ਸੇਵਾ ਸੰਭਾਲ ਵੀਰ ਦੀ ਫੁੱਲ ਹੀ ਹੈ। ਮੱਝਾਂ ਵਰਗਾ ਪਿੱਠ ਪੁੜਾ, ਕੋਈ ਲਿੱਸੀ ਮਰੀ ਹੰਭੀ ਨਹੀਂ, ਪੂਰੀ ਭਾਰੀ ਨਰੋਈ ਨਿੱਗਰ। ਤੀਜਾ ਸੂਆ ਵੈੜ, ਚੰਗੇ ਦੁੱਧ ਵਾਲੀ, 23-24 ਲੀਟਰ ਦੁੱਧ ਵੀਰ ਦੱਸਦਾ ਕਿ ਦੂਜੇ ਸੂਏ ਦੇ ਥੱਲੋਂ ਅਸੀਂ ਚੋਇਆ। ਬਾਕੀ ਜਾਤ ਵਾਲੀ ਵੱਛੀ, ਇੰਨਾ ਖੁੱਲ੍ਹਾ ਦੁੱਧ ਪਿਆ ਵੀ ਦੇਣਾ। ਇਹ ਤਾਂ ਕਰਮ ਵਾਲੀਆਂ 30 30, 40 40, 50 50, 60 60, 70 ਲੀਟਰ ਤੱਕ, 70 ਪਲੱਸ ਵੀ ਦੇਈ ਜਾਂਦੀਆਂ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ। ਜੇ ਜਾ ਕੇ ਸੇਵਾ ਹੀ ਨਹੀਂ ਕਰਨੀ, ਸੁੱਕੀ ਤੂੜੀ ਤੇ ਬੰਨ੍ਹੀ ਰੱਖੀ, ਗਰਮੀ ਹੈਗੀ ਧੁੱਪੇ ਹੀ ਬੰਨ੍ਹੀ ਰੱਖੀ, ਫੇਰ ਇਹਨੇ 15 ਕਿਲੋ ਵੀ ਨਹੀਂ ਦੇਣਾ, ਕਿਉਂਕਿ ਦੁੱਧ ਦੇਣਾ ਤਾਂ ਸੇਵਾ ਨੇ ਆ। ਜਿੰਨੀ ਆਪਾਂ ਸੇਵਾ ਕਰ ਲਾਂਗੇ, ਦਾਣਾ ਦੱਪਾ ਪਾ ਲਾਂਗੇ, ਉਦੋਂ ਦੁੱਗਣਾ ਦੁੱਧ ਕਰਮ ਵਾਲੀਆਂ ਚਵਾ ਦਿੰਦੀਆਂ। ਮੂੰਹ ਮੱਥੇ ਦੀ ਸੋਹਣੀ ਹੈ। ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ ਆ, ਗੈਪ 'ਚ ਲੱਗੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ ਬਈ ਜਾਇਜ਼ 70,000 ਰੁਪਏ ਕਰ ਦਾਂਗੇ।
70,000, ਥੋੜਾ ਘਣਾ ਮਾਣ ਤਾਣ
ਹਾਂਜੀ। ਉਹ ਮੌਕੇ ਤੇ ਵੇਖ ਲਾਂਗੇ ਜੀ।
ਠੀਕ ਹੈ ਜੀ। ਦੋਸਤੋ, ਆਫ ਕੈਮਰਾ ਵੀ ਵੀਰ ਦੱਸਦਾ ਸੀਗਾ ਕਿ ਆਪਾਂ ਲੈਣ ਦੇਣ ਵਾਲੀ ਡਿਮਾਂਡ ਹੀ ਕਰਨੀ ਹੈ। 70,000 ਮੁੱਲ ਹੈ, ਬਾਹਲਾ ਫਰਕ ਨਹੀਂ ਪੈਣਾ, ਥੋੜਾ ਘਣਾ ਮਾਣ ਤਾਣ ਚਲੋ ਹੋਊਗਾ ਜ਼ਰੂਰ, ਬੇਫਿਕਰ ਹੋ ਕੇ ਆ ਜਿਓ। ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਕਾਠ ਹੈ, ਵਜਨ ਹੈ, ਦੁੱਧ 20 ਕਿਲੋ ਤੋਂ 20 ਕਿਲੋ ਮੰਨ ਕੇ ਸੌਦਾ ਕਰ ਲਓ, 20 ਕਿਲੋ ਤਾਂ ਖੁੱਲ੍ਹਾ ਹੀ ਪਿਆ ਦੇਣਾ ਕਰਮ ਵਾਲੀ ਨੇ। ਫਿਰ ਇਦੂੰ ਘੱਟ ਮੁੱਲ 'ਚ ਤਾਂ ਤੁਹਾਨੂੰ ਪਤਾ ਮਿਲਦੀ ਵੀ ਨਹੀਂ। ਦੁੱਧ ਤਾਂ ਵੀਰ ਕਹਿੰਦਾ ਮੈਂ 23-24 ਲੀਟਰ ਇਹਦੇ ਥੱਲੋਂ ਚੋਇਆ ਤੇ ਇੰਨਾ ਖੁੱਲ੍ਹਾ ਦੁੱਧ ਕਰਮ ਵਾਲੀ ਨੇ ਪਿਆ ਵੀ ਦੇਣਾ। ਮੁੱਲ ਵੀ ਜਾਇਜ਼ ਹੀ ਆ 70,000, ਵਿੱਚੋਂ ਮਾਣ ਤਾਣ ਹੋ ਜੂ। ਜੇ ਇਹੀ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ ਤਾਂ 5-7 ਹਜ਼ਾਰ ਮੁੱਲ ਇਦੂੰ ਹੋਰ ਵੱਧ ਹੋਣਾ ਸੀਗਾ। ਬਾਕੀ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਨੇ ਬਾਈ ਦੇ ਘਰੇ ਆਉਣਾ। ਐਡਰੈਸ ਬਾਈ ਦਾ ਦੂਹਰੀ ਵਾਰੀ ਦੱਸ ਦੇਣਾ, ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਮੁੱਦਕੀ ਨੂੰ ਜਾਂਦੇ ਆ ਤਾਂ ਚਿੱਟੀ ਪੱਟੀ ਵਾਲਾ ਰੋਡ ਬਾਈ ਹੁਣਾਂ ਦੇ ਪਿੰਡ ਵਿੱਚ ਦੀ ਲੰਘਦਾ। ਮਾਹਲੇ ਤੋਂ 5 ਕਿਲੋਮੀਟਰ ਵਾਂਗੂ ਸ਼ਿਵਦੇ ਵਾਲੇ ਪਾਸੇ ਨੂੰ ਮੁੱਦਕੀ ਹੈ, ਮੁੱਦਕੀ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਮਾਹਲਾ ਕਲਾਂ, ਅੱਗੇ ਬਾਘਾ ਪੁਰਾਣਾ ਆ ਜਾਂਦਾ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਹੈ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਬਿਲਕੁਲ ਜਾਇਜ਼ ਜਿਹਾ ਮੁੱਲ ਹੈ, ਚੰਗੇ ਦੁੱਧ ਵਾਲੀ ਵੱਡੇ ਕੱਦ ਵਾਲੀ ਵੱਛੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।